ਅਸੀਂ daaj ਦੇਣ ਤੇ ਲੈਣ ਦੇ ਹੱਕ 'ਚ ਬਿਲਕੁਲ ਨਹੀਂ ਹੈਗੇ।
ਚਲੋ ਸ਼ੁਕਰ ਹੈ ਪਰਮਾਤਮਾ ਦਾ ਕਿ ਮੇਰੀ ਕੁੜੀ ਨੂੰ ਮੁੰਡਾ ਪਸੰਦ ਆ ਗਿਆ। ਟਾਈਮ ਤੇ ਬਹੁਤ ਹੋ ਗਿਆ ਹੈ, ਮੈਂ ਕੁੜਮਾਂ ਨੂੰ ਫੋਨ ਕੀਤਾ ਸੀ, ਹਜੇ ਤੱਕ ਪਹੁੰਚੇ ਨਹੀਂ ਆ। ਪਤਾ ਨਹੀਂ ਹੁਣ ਕਦੋਂ ਆਉਣਗੇ। ਲੈ ਆ ਹੀ ਗਏ। ਹਾਂਜੀ ਭਾਜੀ, ਲੰਘ ਆਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ, ਬੈਠੋ। ਹੂੰ।
ਹੋਰ ਸੁਣਾਓ, ਕਿਸ ਤਰ੍ਹਾਂ ਯਾਦ ਕੀਤਾ?
ਉਹ ਬਸ ਤੁਹਾਨੂੰ ਇਹ ਕਹਿਣਾ ਸੀਗਾ ਕਿ ਅਹ, ਮੇਰੀ ਕੁੜੀ ਨੂੰ ਤੁਹਾਡਾ ਮੁੰਡਾ ਪਸੰਦ ਆ ਗਿਆ। ਚਲੋ ਇਹ ਤੇ ਬਾਕੀ ਤੇ ਗੱਲਾਂ ਹੁੰਦੀਆਂ ਰਹਿਣਗੀਆਂ। ਮੈਂ ਅੱਜ ਤੁਹਾਨੂੰ ਜਿਹੜਾ ਨਾ ਇੱਕ ਜ਼ਰੂਰੀ ਮਤਲਬ ਗੱਲ ਕਹਿਣ ਵਾਸਤੇ ਬੁਲਾਇਆ ਸੀਗਾ।
ਹਾਂਜੀ ਹਾਂਜੀ, ਦੱਸੋ।
ਮੈਂ ਚਾਹੁੰਦੀ ਆ ਕਿ ਤੁਹਾਡੀ ਅਗਰ ਕੋਈ ਡਿਮਾਂਡ ਹੈ, ਕੁਝ ਹੈਗੀ ਹੈ, ਤੇ ਤੁਸੀਂ ਸਾਨੂੰ ਪਹਿਲਾਂ ਹੀ ਦੱਸ ਦਿਓ।
ਓਹੋ, ਦੇਖੋ ਭੈਣ ਜੀ, ਅਸੀਂ daaj ਦੇਣ ਤੇ ਲੈਣ ਦੇ ਹੱਕ 'ਚ ਬਿਲਕੁਲ ਨਹੀਂ ਹੈਗੇ, ਠੀਕ ਹੈ ਜੀ।
ਹੂੰ ਹੂੰ।
ਅਸੀਂ ਬਹੁਤ ਸਧਾਰਨ ਜੇ ਆਪਣੀ ਗਰਾਊਂਡ ਲੈਵਲ ਤੇ ਰਹਿਣ ਵਾਲੇ ਬੰਦੇ ਆ, ਜਿਹਨੂੰ ਕਹਿੰਦੇ ਆ ਨਾ ਸਿੰਪਲ ਲਿਵਿੰਗ ਤੇ ਹਾਈ ਥਿੰਕਿੰਗ।
ਆਓ, ਬਹੁਤ ਵਧੀਆ ਗੱਲ ਹੈ ਭਾਜੀ।
ਅੱਜ ਵੀ ਸਾਡੇ ਘਰ ਜਾ ਕੇ ਵੇਖ ਲਓ ਤੁਸੀਂ, ਅਸੀਂ ਪੁਰਾਣੇ ਸਟਾਈਲ ਦੇ ਬਾਣ ਵਾਲੇ ਮੰਜੇ ਤੇ ਫੋਲਡਿੰਗ ਮੰਜਿਆਂ ਤੇ ਹੀ ਸੌਂਦੇ ਆ।
ਓਹੋ, ਅੱਛਾ ਅੱਛਾ। ਉਹ ਮੈਂ ਨਾ ਭਾਜੀ ਏਦਾਂ ਕਰਦੀ ਆ ਕਿ ਮੈਂ ਨਾ ਮੇਰੀ ਬੇਟੀ ਨੂੰ ਨਾ ਆਦਤ ਨਹੀਂ ਹੈਗੀ, ਉਹ ਡਬਲ ਬੈੱਡ ਔਰ ਗੱਦੇ ਤੋਂ ਬਗੈਰ ਸੌਂਦੀ ਨਹੀਂ।
ਅੱਛਾ ਅੱਛਾ।
ਚਲੋ ਮੈਂ ਏਦਾਂ ਕਰਦੀ ਆ, ਇੱਕ ਡਬਲ ਬੈੱਡ ਤੇ ਗੱਦਾ ਨੋਟ ਕਰ ਹੀ ਲੈਂਦੀ ਆ।
ਚਲੋ ਤੁਹਾਡੀ ਖੁਸ਼ੀ ਹੈ ਭੈਣ ਜੀ, ਕਿਉਂਕਿ ਤੁਹਾਡੀ ਬੇਟੀ ਨੇ ਹੀ ਸੌਣਾ, ਠੀਕ ਹੈ।
ਹਾਂਜੀ ਹਾਂਜੀ।
ਚਲੋ ਦੇਖੋ, ਅਸੀਂ ਨਾ ਏਸੀ ਤੇ ਆ ਕੂਲਰ ਵਗੈਰਾ ਇਹਨਾਂ ਤੋਂ ਵੀ ਪਰਹੇਜ਼ ਕਰੀਦਾ। ਤੁਹਾਨੂੰ ਪਤਾ ਇਹ ਨਾ ਬੜੀਆਂ ਸਿਹਤ ਖਰਾਬ ਕਰਦੀਆਂ ਚੀਜ਼ਾਂ। ਅਸੀਂ ਤੇ ਗਰਮੀਆਂ 'ਚ ਨਾ ਪੱਖਿਆਂ ਥੱਲੇ ਆਨੰਦ ਨਾਲ ਸੌਈਦਾ।
ਓਹੋ ਭਾਜੀ, ਇੱਥੇ ਥੋੜੀ ਜਿਹੀ ਪ੍ਰੋਬਲਮ ਹੈਗੀ ਹੈ। ਬੇਟੀ ਤੇ ਮੇਰੀ ਏਸੀ ਤੋਂ ਬਗੈਰ ਬਿਲਕੁਲ ਨਹੀਂ ਸੌਂਦੀ। ਮੈਂ ਏਦਾਂ ਕਰਦੀ ਆ, ਏਸੀ ਵੀ ਨੋਟ ਕਰ ਹੀ ਲੈਂਦੀ ਹਾਂ।
ਚਲੋ ਠੀਕ ਹੈ, ਤੁਹਾਡੀ ਜਿੱਦਾਂ ਇੱਛਾ। ਹੁਣ ਤੁਹਾਡੀ ਬੇਟੀ ਨੇ ਹੀ ਏਸੀ ਥੱਲੇ ਸੌਣਾ, ਹੁਣ ਅਸੀਂ ਤੇ ਜੌਬ ਤੇ ਚੱਲ ਜਾਂਦੇ ਆ।
ਹੂੰ। ਹਾਂਜੀ ਹਾਂ। ਹੂੰ
ਹੈਂ, ਬੇਟਾ ਵੀ ਮੇਰਾ ਸਾਈਕਲ ਤੇ ਜਾਂਦਾ ਤੇ ਮੈਂ ਵੀ ਸਾਈਕਲ ਤੇ ਜਾਂਦਾ।
ਹੂੰ।
ਹੁਣ ਕਿਤੇ ਸ਼ਾਪਿੰਗ ਸ਼ੂਪਿੰਗ ਕਰਨੀ ਹੋਵੇ ਤੇ ਫਿਰ ਅਸੀਂ ਰਿਕਸ਼ਾ ਤੇ ਚਲੇ ਜਾਈਦਾ।
ਓਹੋ ਭਾਜੀ, ਇੱਥੇ ਥੋੜੀ ਜਿਹੀ ਮੈਂ ਫੇਰ ਤੁਹਾਨੂੰ ਟੋਕਣਾ ਚਾਹਾਂਗੀ।
ਬੇਬੀ ਗੱਲ ਸੁਣੋ, ਤੁਹਾਡੀ ਬੇਟੀ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਊਗੀ ਰਿਕਸ਼ਾ ਤੇ ਜਾਣ ਦੀ?
ਮੈਂ ਤੁਹਾਨੂੰ ਇਸੇ ਕਰਕੇ ਕਹਿ ਰਹੀ ਹਾਂ ਕਿ ਉਹ ਨਾ ਐਕਚੁਅਲੀ ਯੂਜ਼ ਟੂ ਨਹੀਂ ਹੈਗੀ ਰਿਕਸ਼ਾ ਵਗੈਰਾ ਵਿੱਚ।
ਅੱਛਾ ਅੱਛਾ।
ਹਾਂ ਹਾਂ, ਮੈਨੂੰ ਲੱਗਦਾ ਮੈਨੂੰ ਗੱਡੀ ਵੀ ਦੇਣੀ ਪਏਗੀ। ਮੈਂ ਗੱਡੀ ਵੀ ਨੋਟ ਕਰ ਲੈਂਦੀ
ਚਲੋ ਤੁਹਾਡੀ ਮਰਜ਼ੀ ਹੈ, ਤੁਹਾਡੀ ਬੇਟੀ ਨੇ ਹੀ ਝੂਟੇ ਲੈਣੇ ਆ, ਸਾਡਾ ਉਹਦੇ ਚ ਕੀ ਹੈ।
ਹਾਂ। ਹਾਂਜੀ। ਹੂੰ ਹੂੰ।
ਪਰ ਭੈਣ ਜੀ, ਇਹ ਚ ਨਾ ਥੋੜੀ ਜਿਹੀ ਪ੍ਰੋਬਲਮ ਆਉਣੀ।
ਕੀ ਹੋ ਗਿਆ ਹੁਣ ਭਾਜੀ?
ਹੁਣ ਜਿਹੜਾ ਸਾਡਾ ਮਕਾਨ ਮਾਲਕ ਹੈ ਨਾ, ਉਹ ਘਰ ਦੇ ਅੱਗੇ ਸਾਈਕਲ ਨਹੀਂ ਖੜੇ ਕਰਨ ਦਿੰਦਾ, ਗੱਡੀ ਕਿੱਥੇ ਖੜੀ ਕਰਨ ਦਊਗਾ?
ਉਹ ਅੱਛਾ ਅੱਛਾ, ਇਹ ਤੇ ਭਾਜੀ ਬਹੁਤ ਵੱਡੀ ਪ੍ਰੋਬਲਮ ਹੈ। ਫਿਰ ਮੈਨੂੰ ਲੱਗਦਾ ਮੈਂ ਏਦਾਂ ਕਰਦੀ ਆ, ਇੱਕ ਨਾ ਫਲੈਟ ਤੁਹਾਨੂੰ ਲਿਆ ਦਿੰਦੀ ਹਾਂ।
ਦੇਖੋ ਭੈਣ ਜੀ, ਅਸੀਂ ਨਾ daaj ਲੈਣ ਤੇ ਦੇਣ ਦੇ ਹੱਕ 'ਚ ਹੈਗੇ ਨਹੀਂ ਹੈ।
ਓਹੋ ਭਾਜੀ।
ਦੇਖੋ, ਅਸੀਂ ਥੋੜੀ ਜਗ੍ਹਾ 'ਚ ਗੁਜ਼ਾਰਾ ਕਰ ਲੈਂਦੇ ਆ, ਤੁਹਾਡੀ ਬੇਟੀ ਨੂੰ ਆਦਤ ਹੈ ਖੁੱਲੀ ਜਗ੍ਹਾ ਤੇ ਰਹਿਣ ਦੀ।
ਹਾਂਜੀ ਹਾਂਜੀ।
ਹੁਣ ਜੇ ਤੁਸੀਂ ਫਲੈਟ ਦੇਖਣਾ ਹੀ ਹੈ, ਥੋੜਾ ਖੁੱਲਾ ਦੇਖਿਓ, ਥ੍ਰੀ ਬੀ ਐਚ ਕੇ ਦਾ ਦੇਖ ਲਿਓ।
ਹੂੰ।